AMRITSAR ਤੋਂ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ ਉਹ police ਦੇ ਦਬਾਅ ਦੇ ਨਾਲ ਇਸ ਪਲਾਟ ਨੂੰ ਜਿਹੜਾ ਉਹ ਰੁਕਵਾ ਰਿਹਾ ਕਿ ਇਹ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਕਿਸ ਤਰ੍ਹਾਂ ਲੁੱਟਾਂ ਕਰ ਰਹੇ ਨੇ, ਉਹਦੀ ਮਿਸਾਲ ਆ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਆ।
ਫਿਰ ਵੀ ਫਲਾਣਾ ਬੰਦਾ ਘਲਾ ਕੇ ਐਮਐਲਏ ਸਾਹਿਬ ਦਬਕੇ ਮਰਾਉਣ ਤੇ police ਨੂੰ ਸਿਵਲ ਵਰਦੀ, ਫਿਰ ਵਰਦੀ ਉੱਤੋਂ ਦੀ ਬੂਸਟਰ ਪਵਾ ਕੇ, ਸ਼ਰਟ ਪਵਾ ਕੇ ਸਿਵਲ ਵਰਦੀ 'ਚ ਆਉਣ ਵੀ ਇਹ ਪਲਾਟ ਸਾਡਾ, ਇਹਦਾ ਕਾਰੋਬਾਰ ਕੰਮ ਬੰਦ ਕਰ ਦਿਓ।
ਇੱਥੇ ਝਗੜਾ ਹੋਣ ਦਾ ਖਤਰਾ ਤੇ ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਇਹ ਗੱਲ ਤੋਂ ਰੋਕਿਆ ਵੀ ਇੱਥੇ ਕੋਈ ਵੀ ਕੰਸਟਰਕਸ਼ਨ ਨਾ ਕਰਨ।
ਨਾਮ ਤੇ ਜਥੇਬੰਦੀ ਦਾ ਨਾਮ ਦੱਸ ਦਿਓ। ਹਾਂਜੀ ਸਰਸਾ ਸਾਹਿਬ, ਕੀ ਮਾਮਲਾ ਸਾਰਾ ਅੱਜ ਦਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਬਲਦੇਵ ਸਿੰਘ ਸਰਸਾ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਸਾਡੀ ਜੇ ਕੋਈ ਕਿਸਾਨ ਯੂਨੀਅਨ ਹੈ, ਬੀਕੇਯੂ ਸਰਸਾ ਦੇ ਨਾਂ ਦੇ ਨਾਲ ਵੀ ਪਛਾਣੀ ਜਾਂਦੀ ਹੈ। ਔਰ ਇਸ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਮੋਰਚੇ ਨੇ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਨੇ ਉਹ ਚੱਲ ਰਹੇ ਨੇ। ਔਰ ਦੁੱਖ ਦੀ ਗੱਲ ਇਹ ਹੈ ਕਿ ਮੈਨੂੰ ਇੱਥੇ ਆਉਣਾ ਇਸ ਕਰਕੇ ਪਿਆ ਕਿ ਆਹ ਜਿਹੜੀ ਜਗ੍ਹਾ ਹੁਣ ਆਪਾਂ ਖਲੋਤੇ ਆ, ਇਹ ਇਸ ਟਾਈਮ ਤੇ AMRITSAR ਦਾ ਜਿਹੜਾ ਬਾਈਪਾਸ ਹੈ, AMRITSAR ਤੋਂ ਅਟਾਰੀ ਰੋਡ ਆ, ਨਾਲ ਹੀ ਆਪਣੇ ਅਗਲੇ ਪਾਸੇ ਇੰਡੀਆ ਗੇਟ ਹੈ ਤੇ ਇਧਰ ਪਿਛਲੇ ਪਾਸੇ ਸਾਡਾ ਪਿੰਡ ਆ ਜਾਂਦਾ ਹੈ। ਤੇ ਇੱਥੇ ਇਹ ਸੈਂਟਰ ਦੇ ਵਿੱਚ ਇਹ ਪਲਾਟ ਪੈਂਦਾ ਹੈ। ਇਹ ਕਰੀਬ ਸਾਢੇ ਤਿੰਨ ਸੌ ਗਜ ਦਾ ਪਲਾਟ ਹੈ। ਔਰ ਇਹ ਪਲਾਟ ਜਿਹੜਾ ਹੈ ਇਹ ਤੁਸੀਂ ਦੇਖੋ ਕਿ ਸਰਦਾਰ ਕੁਲਬੀਰ ਸਿੰਘ ਪੁੱਤਰ ਉੱਤਮ ਸਿੰਘ ਆਦਿ ਜਿਹੜੇ ਮਾਲਕ ਸੀ, ਉਹਨਾਂ ਤੋਂ ਬੀਬੀ ਗੁਰਸ਼ਰਨ ਕੌਰ ਜਿਹੜੀ ਆ ਉਹਨੇ ਇਹ ਪਲਾਟ ਜਿਹੜਾ ਇਹ ਖਰੀਦਿਆ ਔਰ ਇਹ ਪਲਾਟ ਅਠਾਰਾਂ ਛੇ ਇੱਕੀ ਦਾ ਖਰੀਦਿਆ।
ਗੁਰਸ਼ਰਨ
ਇਸ ਪਲਾਟ ਦੇ ਵਿੱਚ ਹੋਰ ਕੋਈ ਹਿੱਸੇਦਾਰ ਨਹੀਂ, ਇਹ ਇਕੱਲੀ ਬੀਬੀ ਗੁਰਸ਼ਰਨ ਕੌਰ ਦੇ ਨਾਂ ਦੇ ਉੱਤੇ ਪਲਾਟ ਹੈ। ਇਹ ਉਹਦੇ ਭਰਾ ਨੇ ਤੇ ਉਹ ਜਿਹੜੇ ਇਸ ਪਲਾਟ ਨੂੰ ਦੀਵਾਰ ਕਰਨ ਤੋਂ ਜਿਹੜਾ ਇੱਥੋਂ ਦਾ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ, AMRITSAR ਤੋਂ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ ਉਹ police ਦੇ ਦਬਾਅ ਦੇ ਨਾਲ ਇਸ ਪਲਾਟ ਨੂੰ ਜਿਹੜਾ ਉਹ ਰੁਕਵਾ ਰਿਹਾ। ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਇੱਕ ਪਲਾਟ ਹੋਰ ਹੈ, ਉਹਦਾ ਰੌਲਾ ਚੱਲ ਰਿਹਾ, ਉਹਦੇ ਵਿੱਚ ਵੀ ਇਹ ਹਿੱਸੇਦਾਰ ਨੇ। ਇਹ ਕਹਿ ਰਹੇ ਨੇ ਕਿ ਉਹ ਪਲਾਟ ਛੱਡੋ, ਜੇ ਤੁਸੀਂ ਉਹ ਪਲਾਟ ਨਹੀਂ ਛੱਡੋਗੇ ਤਾਂ ਫਿਰ ਤੁਹਾਨੂੰ ਇਹ ਪਲਾਟ ਤੇ ਵੀ ਕਬਜ਼ਾ ਨਹੀਂ ਮਤਲਬ ਅਸੀਂ ਕਰਨ ਨਹੀਂ ਦੇਣਾ।
ਨਹੀਂ ਦੇਣਾ।
ਇਸ ਕਰਕੇ ਇਸ ਪਲਾਟ ਨੂੰ ਜਿਹੜਾ ਇਹ ਡਾਕਟਰ ਜਸਬੀਰ ਸਿੰਘ ਐਮਐਲਏ ਰੋਕ ਰਿਹਾ। ਮੈਂ punjab sarkar ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਜੋ ਲੱਛਣ ਸੁਖਬੀਰ ਬਾਦਲ ਤੇ ਉਹਦੇ ਸਾਲਾ ਸਾਹਿਬ ਮਜੀਠੀਆ ਵੱਲੋਂ ਜਿਸ ਤਰ੍ਹਾਂ ਲੋਕਾਂ ਦੀਆਂ ਜ਼ਮੀਨਾਂ ਤੇ ਪਲਾਟਾਂ ਤੇ ਜ਼ਬਰਦਸਤੀ ਗੁੰਡਾਗਰਦੀ ਨਾਲ ਕਬਜ਼ੇ ਹੁੰਦੇ ਰਹੇ, ਤੇ ਘੱਟ ਕਾਂਗਰਸ ਨੇ ਵੀ ਨਹੀਂ ਕੀਤੀ, ਜਿਹੜੀਆਂ ਵੀ ਸਰਕਾਰਾਂ ਆਈਆਂ ਉਹਨਾਂ ਕਿਸੇ ਨੇ ਵੀ ਘੱਟ ਨਹੀਂ ਕੀਤੀ। ਲੇਕਿਨ ਇਸ ਟਾਈਮ ਤੇ ਆ ਜਿਹੜੀ ਮੌਜੂਦਾ ਸਰਕਾਰ ਦੇ ਜਿਹੜੇ ਐਮਐਲਏ ਨੇ, ਖਾਸ ਕਰਕੇ ਜੋ ਮੈਨੂੰ ਇੱਥੋਂ ਰਿਪੋਰਟਾਂ ਮਿਲੀਆਂ ਨੇ ਡਾਕਟਰ ਜਸਵੀਰ ਸਿੰਘ ਦੀਆਂ, ਉਹਨੂੰ ਹੁਣ ਤੱਕ ਗਿਫਟ ਵਿੱਚ ਕਿੰਨੀਆਂ ਗੱਡੀਆਂ ਮਿਲ ਚੁੱਕੀਆਂ ਨੇ, ਕਿੱਥੋਂ ਗੱਡੀਆਂ ਆਈਆਂ, ਕਿਸ ਤਰ੍ਹਾਂ ਆਈਆਂ, ਕਿੰਨੇ ਪਲਾਟ ਨੇ ਜਿਨ੍ਹਾਂ ਦੇ ਉੱਤੇ ਕਬਜ਼ੇ ਕਰਾਏ ਜਾ ਰਹੇ ਨੇ। ਹੁਣ ਮੈਂ ਡਾਕਟਰ ਜਸਵੀਰ ਸਿੰਘ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਮੇਰਾ ਚੈਲੰਜ ਹੈ ਡਾਕਟਰ ਜਸਵੀਰ ਸਿੰਘ ਜੀ, ਐਮਐਲਏ ਸਾਹਿਬ, ਮੈਂ ਚੈਲੰਜ ਕਰਦਾ ਤੁਹਾਨੂੰ, ਤੁਸੀਂ ਪਲਾਟ ਰਕਵਾਇਆ ਸੀ ਪੁਲਿਸ ਦੇ ਰਾਹੀਂ ਰਕਵਾ ਰਹੇ ਸੋ ਔਰ ਧਮਕੀਆਂ ਦੇ ਰਹੇ ਸੋ। ਤੁਸੀਂ ਪੁਲਿਸ ਦੇ ਰਾਹੀਂ ਧਮਕੀਆਂ ਦਵਾਈਆਂ ਨੇ ਕਿ ਸ਼ਾਮ ਨੂੰ ਛੇ ਵਜੇ ਥਾਣੇ ਪੇਸ਼ ਹੋਣਾ ਤੇ ਇਹ ਪਲਾ ਜਿਹੜੀ ਦੀਵਾਰ ਹੋ ਰਹੀ ਆ, ਮਿਸਤਰੀ ਜਿਹੜੇ ਲੱਗੇ ਨੇ, ਕਾਰੀਗਰ ਜਿਹੜੇ ਲੱਗੇ ਨੇ, ਮਜ਼ਦੂਰ ਲੱਗੇ, ਇਹਨਾਂ ਨੂੰ ਹਟਾ ਦਿਓ, ਨਹੀਂ ਤੇ ਤੁਹਾਡੇ ਖਿਲਾਫ ਪਰਚਾ ਹੋਵੇਗਾ। ਮੈਂ ਇੱਕ ਠੋਕ ਕੇ ਕਹਿੰਦਾ ਡਾਕਟਰ ਸਾਹਿਬ, ਜੇ ਤੁਹਾਡੇ 'ਚ ਹਿੰਮਤ ਹੈ, ਮੈਂ ਤੇ ਇੱਥੇ ਆਇਆ ਤੇ ਆ ਜਾ ਤੂੰ ਵੀ ਹੁਣ ਪਲਾਟ ਰਖਾ। ਮੈਂ ਤੇ ਜਿਹੜੇ ਸਹੀ ਮਾਲਕ ਨੇ ਉਹਨਾਂ ਨੂੰ ਕਰਾਂ, ਕਿਉਂਕਿ ਅਸੀਂ ਤਾਂ ਕਿਸਾਨ ਉਹ ਆ, ਜਿੱਥੇ ਵੀ ਕਿਸੇ ਨਾਲ ਧੱਕਾ ਹੋਏਗਾ ਉੱਥੇ ਕਰਨਾ। ਲੇਕਿਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਪਰਿਵਾਰ ਦੇ ਵਿੱਚ ਮੇਰੀ ਭਣੇਵੀਂ ਆ, ਮੇਰੀ ਭਾਣਜੀ ਇਸ ਪਰਿਵਾਰ ਦੇ ਵਿੱਚ ਜਿਨ੍ਹਾਂ ਦੇ ਨਾਲ ਇਹ ਧੱਕਾ ਹੋ ਰਿਹਾ, ਔਰ ਕਿਸੇ ਨੂੰ ਇਹ ਹੋਏਗਾ ਕਿ ਸਰਸਾ ਪਤਾ ਨਹੀਂ ਖਣੀ ਕਿਸ ਕਰਕੇ ਇੱਥੇ ਆਇਆ। ਅਸੀਂ ਤਾਂ ਜਿੱਥੇ ਵੀ ਕਿਸੇ ਨਾਲ ਧੱਕਾ ਹੋਵੇਗਾ ਉੱਥੇ ਜਾਂਦੇ ਹਾਂ। ਹੁਣ ਤੁਹਾਨੂੰ ਪਤਾ ਹੈ ਕਿ ਡੇਰਾ ਰਾਧਾ ਸੁਆਮੀ ਜਿਹੜੇ ਨੇ, ਜਿਨ੍ਹਾਂ ਨੇ ਵੀਹ ਬਾਈ ਪਿੰਡਾਂ ਦੀ ਜ਼ਮੀਨ ਜ਼ਬਰਦਸਤੀ ਜਿਹੜੀ ਆ ਧੱਕੇ ਨਾਲ ਵਲੀ ਹੋਈ ਆ, ਔਰ ਤੁਹਾਨੂੰ ਇਹ ਉਹਨਾਂ ਨੇ ਦਰਿਆ ਦਾ ਵਹਾਅ ਬਦਲ ਦਿੱਤਾ, ਔਰ ਜਿਹਦੇ ਸਬੰਧ ਵਿੱਚ ਮੇਰੇ ਵੱਲੋਂ ਜੋ ਹਾਈ ਕੋਰਟ 'ਚ ਕੇਸ ਪਾਇਆ ਗਿਆ ਤੀਹ ਪੰਜ ਨੂੰ, ਡੇਰਾ ਰਾਧਾ ਸੁਆਮੀ, punjab sarkar, ਕੇਂਦਰ ਸਰਕਾਰ, deputy commissioner Kapurthala, deputy commissioner Amritsar, S S P Amritsar, S S P Kapurthala, drainage ਵਿਭਾਗ, ਮਾਈਨਿੰਗ ਵਿਭਾਗ, ਸਾਰਿਆਂ ਨੂੰ ਨੋਟਿਸ ਹੋਏ ਨੇ ਤੇ ਅਗਲੀ ਪੰਜ ਗਿਆਰਾਂ ਤਰੀਕ ਨੂੰ ਉੱਥੇ ਉਹਨਾਂ ਨੇ ਹਾਈ ਕੋਰਟ ਦੀਆਂ ਪੌੜੀਆਂ ਚੜ੍ਹ ਕੇ ਤੇ ਜਵਾਬ ਦੇਣਾ।
ਸਰਸਾ ਸਾਹਿਬ, ਇਹ ਪੇਪਰ ਜਿਹੜੇ ਪਲਾਟ ਦੇ ਆ, ਕਿਹਨਾਂ ਦੇ ਨਾਂ ਤੇ ਬੋਲਦੇ ਪਏ ਨੇ?
ਤੇ ਧਮਕੀ ਕੌਣ ਦੇ ਰਿਹਾ ਇਹਨਾਂ ਨੂੰ?
ਧਮਕੀ ਮੈਂ ਤੁਹਾਨੂੰ ਦੱਸਿਆ ਕਿ ਧਮਕੀ ਦੇ ਦਵਾ ਰਿਹਾ ਹੈ ਇੱਥੋਂ ਦਾ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ।
ਜੀ।
ਡਾਕਟਰ ਜਸਬੀਰ ਸਿੰਘ ਜਿਹੜਾ ਉਹ ਧਮਕੀ ਦਵਾ ਰਿਹਾ ਪੁਲਿਸ ਦੇ ਰਾਹੀਂ।
ਸਰ, ਅਗਰ ਅਗਰ ਸਾਰੇ ਅਗਰ ਸਾਰੇ ਡਾਕੂਮੈਂਟ ਜਾਇਜ਼ ਹੈਗੇ ਨੇ, ਇਹ ਇੱਕ ਤੁਹਾਡੇ ਨਾਮ ਤੇ ਹੈਗੇ ਨੇ, ਭਾਈ ਹੋਣਾਂ ਦੇ ਨਾਮ ਤੇ, ਪਰ ਫਿਰ ਕਿਉਂ ਅ, ਪੁਲਿਸ ਦੇ ਉੱਤੇ ਦਬਾਅ ਪਾ ਕੇ ਤੁਹਾਡੇ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ?
ਪੁਲਿਸ ਦੇ ਉੱਤੇ ਦਬਾਅ ਪਾ ਕੇ ਉਹਨਾਂ ਨੂੰ ਇਹ ਆ ਵੀ ਇਹ ਜਿਹੜੇ ਲੋਕ ਨੇ ਅੱਜ ਤੱਕ ਇਹੋ ਹੁੰਦਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲੀ ਸਰਕਾਰ ਦੇ ਵਿੱਚ ਵੀ ਇਹ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਦੇ ਹਿੱਤ ਸਾਂਝੇ ਹੁੰਦੇ ਆ। ਇਹ ਚੋਰ ਚੋਰ ਮਸੇਰੇ ਭਾਈ, ਇਹ ਸਾਰੇ ਇੱਕ ਦੂਸਰੇ ਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਆ ਦੀਵਾਰ ਹੋ ਰਹੀ ਹੈ ਤੇ ਫਿਰ ਪਰਚਾ ਇਹਨਾਂ ਦੇ ਨਾ ਕਰਾਇਓ, ਮੇਰੇ ਤੇ ਕਰਾਇਓ, ਤੇ ਮੈਂ ਬੜਾ ਖੁਸ਼ੀ ਖੁਸ਼ੀ ਥਾਣੇ ਵੀ ਆਵਾਂਗਾ ਤੇ ਫਿਰ ਜੇਲ੍ਹ 'ਚ ਵੀ ਜਾਵਾਂਗਾ। ਜੇ ਤੇਰੇ 'ਚ ਹਿੰਮਤ ਹੈ ਤੇ ਕਰਾ ਪਰਚਾ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਕਿਸ ਤਰ੍ਹਾਂ ਲੁੱਟਾਂ ਕਰ ਰਹੇ ਨੇ, ਉਹਦੀ ਮਿਸਾਲ ਆ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਆ। ਔਰ ਆਹ ਰਜਿਸਟਰੀ ਆ, ਇਹ ਰਜਿਸਟਰੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਰਜਿਸਟਰੀ ਜਿਹੜੀ ਆ ਇਹ ਅੱਠ ਛੇ, ਆ ਤਰੀਕ ਵੇਖ ਲਓ, ਅੱਠ ਛੇ ਦੋ ਹਜ਼ਾਰ ਇੱਕੀ ਨੂੰ ਕੀਤੀ ਗਈ ਆ।
ਮਾਲਕੀ ਕਬਜ਼ਾ ਸਾਡੇ
ਔਰ ਇਹਦੇ ਵਿੱਚ ਜਿਹੜੀ ਮਾਲਕੀ ਆ ਇਸ ਟਾਈਮ ਦੇ ਉੱਤੇ ਮੌਜੂਦਾ ਮਾਲਕੀ, ਇਹ ਸ਼੍ਰੀਮਤੀ ਗੁਰਸ਼ਰਨ ਕੌਰ ਇਹ ਖਰੀਦਦਾਰ ਹੈ। ਆਹ ਦੀ ਫੋਟੋ ਆ, ਆਹ ਸਾਰੀਆਂ ਵੇਚਣ ਵਾਲਿਆਂ ਦੀਆਂ ਫੋਟੋਆਂ ਨੇ। ਔਰ ਇਹ 'ਚ ਜਿਹੜੇ ਵੇਚਣ ਵਾਲੇ ਜਿਹੜੇ ਅਸਲ ਮਾਲਕ ਨੇ ਉਹਨਾਂ ਦੇ ਨਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਉਹਨਾਂ ਦੇ ਜਿਹੜੇ ਨਾਂ ਨੇ ਉਹ ਹੈਗੇ ਆ, ਨੰਬਰ ਇੱਕ ਸਰਦਾਰ ਕੁਲਬੀਰ ਸਿੰਘ ਪੁੱਤਰ ਸਰਦਾਰ ਉੱਤਮ ਸਿੰਘ ਵਾਸੀ ਪਿੰਡ ਕੈਰੋਂ ਨੰਗਲ ਤਹਿਸੀਲ ਮਜੀਠਾ ਜ਼ਿਲ੍ਹਾ AMRITSAR, ਅਤੇ ਨੰਬਰ ਦੋ ਸਰਦਾਰ ਧੀਰ ਸਿੰਘ ਪੁੱਤਰ ਲੇਟ ਸਰਦਾਰ ਬਲਵੀਰ ਸਿੰਘ ਵਾ ਸਰਦਾਰ ਜਗੀਰ ਸਿੰਘ ਪੁੱਤਰਾਨ ਲੇਟ ਸਰਦਾਰ ਬਲਘੇਰ ਸਿੰਘ ਪੁੱਤਰ ਸਰਦਾਰ ਉੱਤਮ ਸਿੰਘ ਵਾਸੀਆਂ ਪਿੰਡ ਕੈਰੋਂ ਨੰਗਲ ਚਵਿੰਡਾ ਦੇਵੀ। ਇਹ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਦਾਦਾ ਲਾਈ ਜ਼ਮੀਨ ਸੀ ਜਿਨ੍ਹਾਂ ਨੇ ਵੇਚੀ ਆ, ਇਹ ਵੀ ਨਹੀਂ ਵੀ ਇਹਨਾਂ ਨੇ ਕਿਤੇ ਖਰੀਦੀ ਹੋਵੇ। ਸੋ ਇਹ ਮਸਲਾ ਅੱਜ ਦਾ, ਇਸ ਕਰਕੇ ਤੁਹਾਨੂੰ ਵੀ ਇਹ ਮੀਡੀਆ ਦੇ ਰਾਹੀਂ ਮੈਂ ਇੱਥੇ ਖੇਚਲ ਦਿੱਤੀ ਹੈ ਕਿ ਮੀਡੀਆ ਵਾਲੇ ਆਉਣ ਤੇ ਮੀਡੀਆ ਰਾਹੀਂ ਸਾਰੇ ਲੋਕਾਂ ਨੂੰ ਪਤਾ ਲੱਗੇ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਲੱਗੇ। ਔਰ ਮੈਂ ਪੰਜਾਬ police ਨੂੰ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਜਿਹੜੇ ਥਾਣਿਆਂ ਦੇ ਵਿੱਚ ਤੁਹਾਡੇ ਐਸਐਚਓ ਵਗੈਰਾ ਲੱਗੇ ਨੇ ਉਹਨਾਂ ਤੱਕ ਵੀ ਇਸ ਚੀਜ਼ ਦੀਆਂ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਭਈ ਅਸਲ ਮਾਲਕਾਂ ਨੂੰ ਤੁਸੀਂ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਕਰਕੇ
ਸਿਰਸਾ ਸਾਹਿਬ, ਅ, ਸਿੱਧੀਆਂ ਧਮਕੀਆਂ ਦਿੱਤੀਆਂ ਐਮਐਲਏ ਸਾਹਿਬ ਨੇ ਜਾਂ ਕਿਸੇ ਦੇ ਥਰੂ ਆ ਰਹੀਆਂ ਇਹਨਾਂ ਨੂੰ?
police ਦੇ ਥਰੂ, police ਦੇ ਥਰੂ ਸਿੱਧੀ ਧਮਕੀ ਥੋੜੀ ਦੇਗਾ ਉਹ। police ਜੋ ਹੈਗੀ ਉਹਨਾਂ ਕੋਲੇ, ਸਰਕਾਰ ਹੈ ਉਹਨਾਂ ਦੀ, ਉਹ ਐਮਐਲਏ ਆ, ਸੀਐਮ ਉਹਨਾਂ ਦਾ, ਸਾਰਾ ਕੁਝ ਉਹਨਾਂ ਦਾ, police ਉਹਨਾਂ ਦੀ ਆ, ਤੇ ਉਹਨੂੰ ਸਿੱਧੀ ਧਮਕੀ ਦੇਣ ਦੀ ਕੀ ਲੋੜ ਆ? ਉਹਨੇ police ਦੇ ਰਾਹੀਂ ਧਮਕੀ ਦਿੱਤੀ ਆ। ਮੰਗ ਇਹ ਕਰਦੇ ਆ ਵੀ ਇੱਕ ਤਾਂ ਜਿਹੜਾ ਦੋ ਦਿਨ ਇਹਨਾਂ ਦੋ ਵਾਰਾਂ ਤੁਹਾਨੂੰ ਕਿੰਨੇ ਦਿਨ ਥਾਣੇ ਰੱਖਿਆ ਜੀ?
ਦੋ ਘੰਟੇ ਰੱਖਿਆ ਜੀ, ਦੋ ਦਿਨ ਘੰਟੇ ਚਲੋ ਬੇਫਜ਼ੂਲ ਬਾਹਰ ਛੱਡਿਆ।
ਦੋ ਘੰਟੇ ਇਹਨਾਂ ਨੂੰ ਥਾਣੇ ਰੱਖਿਆ। ਇੱਕ ਤੇ ਜਿਹੜਾ ਇਹਨਾਂ ਨੂੰ ਥਾਣੇ ਰੱਖਿਆ ਗਿਆ ਬਿਨਾਂ ਵਜ੍ਹਾ ਤੋਂ, ਉਹ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ police ਮੁਲਾਜ਼ਮ ਦੇ। ਦੂਸਰਾ, punjab sarkar ਨੂੰ ਇਹ ਮੇਰੀ ਬੇਨਤੀ ਆ, ਖਾਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਵੀ ਇਸ ਐਮਐਲਏ ਨੂੰ ਆਪਣੇ ਨੂੰ ਨੱਥ ਪਾ ਲਾ। ਇਹ ਜਿਹੜੀਆਂ ਇੱਥੇ ਬਦਮਾਸ਼ੀਆਂ ਕਰ ਰਹੀਆਂ, ਗੁੰਡਾਗਰਦੀ ਕਰ ਰਿਹਾ, ਇਹ ਜਿਹੜੀਆਂ ਲੁੱਟਾਂ ਤੇ ਖੋਹਾਂ ਇੱਥੇ ਕਰ ਰਿਹਾ, ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਅਸਲ ਮਾਲਕਾਂ ਦੀਆਂ ਜਿਹੜੀਆਂ ਨੇ, ਕੋਈ ਰੌਲਾ ਹੋਵੇ, ਰੌਲੇ ਵਾਲੇ ਤੇ ਇਹਨਾਂ ਨੇ ਕਰਨਾ ਹੀ ਕਰਨਾ।
ਇੱਥੇ ਕਿਸੇ ਦੇ ਨਾਲ ਇਹ ਪਲਾਟ ਸਾਂਝਾ ਵੀ ਨਹੀਂ। ਮੈਂ ਇਹ ਤੁਹਾਨੂੰ ਬੇਨਤੀ ਕਰਾਂ ਕਿ ਪਲਾਟ ਕਿਸੇ ਦੇ ਨਾਲ ਸਾਂਝਾ ਨਹੀਂ ਹੈਗਾ, ਇਹ ਕੱਲੀ ਬੀਬੀ ਗੁਰਸ਼ਰਨ ਕੌਰ ਦਾ ਪਲਾਟ ਹੈ ਤੇ ਉਹਦੇ ਵਿੱਚ ਇੱਥੇ ਦਖਲਅੰਦਾਜ਼ੀ ਕੀਤੀ ਜਾ ਰਹੀ ਆ। ਇਹ ਸਾਢੇ ਤਿੰਨ ਸੌ ਗਜ ਦਾ ਪਲਾਟ ਆ ਤੇ ਇਸ ਪਲਾਟ ਦੇ ਵੱਲ ਨਿਗਾਹ ਨਾ ਕੀਤੀ ਜਾਵੇ। ਤੇ ਜੇ ਪੁਲਿਸ ਨੇ ਕੋਈ ਪਰਚਾ ਕੀਤਾ ਜਾਂ ਕੋਈ ਧਮਕੀ ਦਿੱਤੀ ਤੇ ਫਿਰ ਪਰਚਾ ਕਰਨ ਤੋਂ ਪਹਿਲਾਂ, ਇਹਨਾਂ ਦੇ ਤੇ ਪਰਚਾ ਕਰਨ ਤੋਂ ਪਹਿਲਾਂ ਪਰਚਾ ਬਲਦੇਵ ਸਿੰਘ ਸਰਸਾ ਤੇ ਹੋਣਾ ਚਾਹੀਦਾ।
ਹਾਂਜੀ, ਆਪਣਾ ਨਾਮ ਦੱਸੋ ਜੀ।
ਨਾਮ ਮੇਰਾ ਜੀ ਜਤਿੰਦਰ ਸਿੰਘ ਆ।
ਜੀ, ਕਿੱਥੇ ਰਹਿੰਦੇ ਹੋ?
ਮੈਂ ਪਿੰਡ ਮਹੀਦਪੁਰੇ ਬਾਈਪਾਸ ਗੁਰੂ ਨਾਨਕ ਕਲੋਨੀ ਦਾ ਰਹਿਣ ਵਾਲਾ ਹਾਂ। ਇੱਕ ਦੁੱਧ ਦਾ ਤੇ ਜ਼ਿਮੀਂਦਾਰੀ ਘਰਾਟੇ ਦੇ ਨਾਲ ਮੇਰਾ ਸੰਬੰਧ ਦਾ ਆਪਣਾ ਕਾਰੋਬਾਰ ਆ ਪੈਲੀ ਬੰਨੇ ਦਾ।
ਕੀ ਮਾਮਲਾ ਸੀ?
ਮਸਲਾ ਇਹ ਆ ਗਿਆ ਵੀ ਮੇਰਾ ਇੱਕ ਨਿੱਜੀ ਪਲਾਟ ਸੀ ਚਾਚਾ ਦੇ ਮੁੰਡੇ ਦਾ ਸੁਖਵਿੰਦਰ ਸਿੰਘ ਦੇ ਨਾਲ ਚੱਲਣ ਡਿਆ। ਉਹ ਅਸਲ ਵਿੱਚੋਂ ਦਲਾਲ ਐਮਐਲਏ ਦਾ ਨਿਕਲਿਆ। ਹੁਣ ਪਤਾ ਲੱਗਾ ਜਦੋਂ ਬਰੀਕੀ ਨਾਲ ਜਾਂਚ ਕੀਤੀ ਆ, ਜਸਵੀਰ ਸਿੰਘ, ਮੈਂ ਨਾਂ ਲੈਣਾ ਤੇ ਚਲੋ ਇਹ ਗੱਲ ਨਹੀਂ ਕਹਦਾ, ਐਮਐਲਏ ਜਸਵੀਰ ਸਿੰਘ ਜਿਹੜਾ ਨਾ ਉਹਦੇ ਨਾਲ ਉਹ ਦਲਾਲ ਨਿਕਲਿਆ ਵੀ ਜਿਹੜੇ ਉਹ ਘਪਲਿਆਂ ਘੁਪਲਿਆਂ ਵਾਲੇ ਪਲਾਟ ਆ ਚਨੀ ਉਹਨਾਂ ਨੂੰ ਪਾਉਂਦਾ।
ਕਿਹੜੇ ਐਮਐਲਏ?
ਹੁਣ ਉਹ ਮਸਲੇ ਦੇ ਤੋਂ ਉੱਠ ਕੇ ਤੇ ਇਹ ਮੇਰੇ ਪਲਾਟ ਦੇ ਉੱਤੇ ਜਿਹੜਾ ਸਾਡੇ ਕੋਲ ਪੂਰੇ ਡਾਕੂਮੈਂਟ ਕਾਗਜ਼ ਨੇ, ਇਹ ਤੋਂ ਲੈ ਕੇ ਜ਼ੈਡ ਤੱਕ ਸਾਡੀ ਮਾਲਕੀ ਜਿੰਨੀ ਵੀ ਆ ਮਹੀਦਪੁਰੇ ਦੀ ਸਾਰੀ, ਉਹਦੇ ਨਾਲ ਮਾਲਕਾਂ ਦੇ ਨਾਲ ਕੋਈ ਰਜਿਸਟਰੀ ਕਰਾਈ ਆ। ਫਿਰ ਵੀ ਫਲਾਣਾ ਬੰਦਾ ਘਲਾ ਕੇ ਐਮਐਲਏ ਸਾਹਿਬ ਦਬਕੇ ਮਰਾਉਣ ਤੇ ਪੁਲਿਸ ਨੂੰ ਸਿਵਲ ਵਰਦੀ, ਫਿਰ ਵਰਦੀ ਉੱਤੋਂ ਦੀ ਬੂਸਟਰ ਪਵਾ ਕੇ, ਸ਼ਰਟ ਪਵਾ ਕੇ ਸਿਵਲ ਵਰਦੀ 'ਚ ਆਉਣ ਵੀ ਇਹ ਪਲਾਟ ਸਾਡਾ, ਇਹਦਾ ਕਾਰੋਬਾਰ ਕੰਮ ਬੰਦ ਕਰ ਦਿਓ। ਐਮਐਲਏ ਸਾਨੂੰ ਫੋਨ ਕਰਨ ਡਿਆ, ਅਸੀਂ ਬਾਰ-ਬਾਰ ਕਦੀ ਕਾਰਪੋਰੇਸ਼ਨ ਵਾਲੇ, ਕਦੀ ਕਾਰਪੋਰੇਸ਼ਨ ਵਾਲੇ, ਕਦੀ ਘਨੂਪੁਰ ਕਾਲੇ ਚੌਂਕੀ ਦੇ, ਕਦੀ ਛਿਆੜਾ ਚੌਂਕੀ ਦੇ, ਕਦੀ ਖਾਸਿਓਂ ਪੁਲਿਸ ਆਣ ਕੇ ਤੰਗ ਪਰੇਸ਼ਾਨ ਕਰੇ, ਸਾਡੀਆਂ ਬੀਬੀਆਂ ਨੂੰ ਦਬਕੇ ਮਾਰਨ ਆਣ ਕੇ ਵੀ ਯਾਰ ਇਹ ਕਿੱਥੇ ਆ ਕੰਮ, ਕਿਉਂ ਚੱਲਣ ਡਿਆ, ਕਿਉਂ ਮਿੱਟੀ ਪਾਉਣੀ। ਆਪਣੀ ਮਾਲਕੀ ਜਗ੍ਹਾ ਪੈਸੇ ਦੇ ਕੇ ਖਰੀਦੀ, ਹੱਦ ਹੋਈ ਯਾਰ ਐਮਐਲਏ ਸਾਹਿਬ, ਹੱਦ ਹੋਈ ਤੁਹਾਡੇ ਵਾਲੀ। ਇਹ ਨਾ ਕੰਮ ਕਰੋ, ਨਾ ਧੱਕਾ ਕਰੋ। ਬਿਜਲੀ ਵਾਲਿਆਂ ਨੂੰ ਤੁਸੀਂ ਆਖਿਆ ਇਹਨਾਂ ਦੇ ਮੀਟਰ ਕੱਟ ਦਿਓ ਯਾਰ, ਇਹ ਬੱਤੀ ਤੇ ਬਹਿ ਰਹਿਣ, ਤੇ ਬਿਜਲੀ ਵਾਲਿਆਂ ਨੇ ਚਲੋ ਭੈਣ ਭਰਾ ਮੇਰੇ ਸੱਜਣ ਇਹਨਾਂ ਫੋਨ ਕੀਤਾ ਵੀ ਤੇਰਾ ਮੀਟਰ ਕੱਟਿਆ ਜਾਣਾ ਈ। ਦੱਸੋ ਕਾਹਦੀ ਗੱਲੋਂ ਐਡਾ ਧੱਕਾ ਕਿਉਂ?
ਕਿਉਂ ਰੰਜਿਸ਼ ਇੰਨੀ?
ਇੱਕ ਮੈਂ ਹੁਣ ਤੁਹਾਨੂੰ ਕੀ ਦੱਸਾਂ ਰੰਜਿਤ ਕਿ ਕਿਹੜੀ ਚੱਲੇ। ਫਿਰ ਮੈਂ ਅੱਕ ਕੇ ਮੇਨ ਮੁਖੀ ਜਿਹੜੇ ਬਲਵਿੰਦਰ ਸਿੰਘ ਸਰਸਾ ਕਿਸਾਨ ਯੂਨੀਅਨ ਦੇ ਬਲਦੇਵ ਸਿੰਘ ਸਰਸਾ, ਉਹਨਾਂ ਦੇ ਨਾਲ ਮੈਂ ਜਿਹੜੀ ਆ ਉਹਨਾਂ ਦੀ ਨੌਲੇਜ ਗੱਲ ਪਾਈ, ਉਹਨਾਂ ਨੂੰ ਸੱਦਿਆ ਵੀ ਤੁਸੀਂ ਆਓ, ਇੱਥੇ ਧੱਕਾ ਹੋਣ ਡਿਆ ਜੇ ਬਹੁਤ ਜ਼ਿਆਦਾ ਤੇ ਸਾਡੇ ਅੰਦਰ ਰਾਤ ਦੀ ਕੱਲ੍ਹ ਦੀ ਰੋਟੀ ਵੀ ਲੰਘਣੀ ਬੰਦ ਕੀਤੀ ਆ। ਕਦੀ ਫਲਾਣਾ ਪੁਲਿਸ ਵਾਲਾ, ਕਦੀ ਕੋਈ ਪੁਲਿਸ ਵਾਲਾ, ਕਦੀ ਸਿਵਲ ਵਰਦੀ 'ਚ, ਕਦੀ ਕੋਈ ਕੋਈ ਅਸਲ ਜਾਨੋਂ ਵੀ ਸਾਨੂੰ ਖਤਰਾ।
ਸਿਰਸਾ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਸੱਸ ਉਹਨੇ ਆਖਿਆ ਵੀ ਕੋਈ ਗੋਲ ਗੱਲ ਨਹੀਂ, ਕਿਤੇ ਨਹੀਂ ਜਾਊਗਾ ਕੰਮ, ਜਿੰਨਾ ਮਰਜ਼ੀ ਕਰ ਲੈ, ਕਾਗਜ਼ ਸਹੀ ਆ ਤੁਸੀਂ ਜਾ, ਪਰ ਇਹ ਇਹ ਨਾ ਕਰੋ, ਨਾ ਐਮਐਲਏ ਸਾਹਿਬ ਹੱਥ ਜੋੜ ਕੇ ਬੇਨਤੀ ਜੇ ਨਾ ਕਰੋ, ਨਾ ਕਰੋ। ਚਲੋ ਅਸੀਂ ਇਹ ਗੱਲਾਂ ਨੇ ਧੱਕਾ ਨਾ ਕਿਸੇ ਨਾਲ ਕਰੋ, ਨਾ ਕਰੋ, ਚਲੋ ਜਿੰਨਾ ਕਰਨੇ ਪਰ ਨਾ ਕਰੋ। ਜੇ ਗਰੀਬਾਂ ਨੂੰ ਬੈਠੇ ਆ, ਜੇ ਤੇਰਾ ਫਿਰ ਵੀ ਇਹਨਾਂ ਨੇ ਧੱਕਾ ਨਹੀਂ ਚੱਲਣਾ ਤੇ ਫਿਰ ਧੱਕਾ ਨਹੀਂ ਜੇ ਹੋਣ ਦੇਣਾ। ਕਿਸਾਨ ਜਥੇਬੰਦੀ ਅਜੇ ਡਾਕਟਰ ਬਲਵਿੰਦਰ ਸਿੰਘ ਸਰਸਾ ਜੀ ਅਜੇ ਕਿਸਾਨ ਜਥੇਬੰਦੀ ਵਾਲੇ ਹੈਗੇ ਨੇ, ਹੈਗੇ ਨੇ, ਮੌਜੂਦ ਨੇ ਉਹ ਪੰਜਾਬ ਦੇ ਅੰਦਰ, ਜਿੰਨਾ ਚਿਰ ਹੱਕ ਦੀ ਸੱਚ ਦੀ ਆਵਾਜ਼ ਚੁੱਕਣ ਵਾਲੇ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਹੀ ਇਨਸਾਫ ਚਾਹੁੰਦੇ ਵੀ ਜਦੋਂ ਸਾਡਾ ਕੰਮ ਕਾਗਜ਼ ਪੂਰੇ, ਮਾਲਕੀ ਸਾਡੇ ਨਾਲ, ਫਿਰ ਕੰਧ ਕਰਨ ਤੋਂ ਕਿਉਂ ਰੋਕਿਆ ਜਾਣ ਡਿਆ? ਕਿਉਂ ਰੋਕਿਆ ਜਾਣ ਡਿਆ? ਕਾਰਨ ਕੀ ਆ?
ਫੋਨ ਵੀ ਆ ਰਿਹਾ, ਐਸ ਐਸ I the phone ਆ ਰਿਹਾ ਖਾਸਿਓ ਵੀ ਤੁਸੀਂ ਸ਼ਾਮੀ ਛੇ ਵਜੇ ਆਣ ਕੇ ਘਰਿੰਡੇ ਐਸ ਐਚ ਓ ਨੂੰ ਮਿਲਣਾ, ਓਨਾ ਚਿਰ ਕੰਮ ਬੰਦ ਕਰ ਦਿਓ, ਮੇਰੀ ਰਿਕਾਰਡਿੰਗ ਲਾ ਲਿਓ ਆਲਦੀ ਰੈਡੀ, ਤੁਸੀਂ ਉੱਥੇ ਆਣ ਕੇ ਬੰਦ ਕਰੋ। ਕੰਮ ਬੰਦ ਕੀਤਾ ਕਿ ਨਹੀਂ ਕੀਤਾ? ਮੈਂ ਕਿਹਾ ਨਹੀਂ ਕ- ਕਰਤਾ ਜੀ, ਜੇ ਨਾ ਕੀਤਾ ਹੋਇਆ ਤੇ ਪਰਚੇ ਕਰ ਦਾਂਗਾ। ਇਹ ਗੱਲੋਂ ਆਪਣੀ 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 ਬਿਲਕੁਲ ਆਪਣਾ ਜੀ, ਕੋਈ ਇਹਦੇ ਵਿੱਚ ਕੋਈ ਭਾਈ ਵਾਲੀ ਨਹੀਂ, ਕੋਈ ਗੱਲ ਨਹੀਂ।
ਹੁਣ ਜ਼ਮੀਨ ਤੁਹਾਡੀ ਆਪਣੀ, ਪਲਾਟ ਪਲਾਟ ਤੁਹਾਡਾ ਆਪਣਾ?
ਪੂਰੇ ਪਟਵਾਰੀ। ਅੱਛਾ, ਪਟਵਾਰੀ ਦੀ ਹੁਣ ਮੈਂ ਤੁਹਾਨੂੰ ਫੇਰ ਕਹਾਣੀ ਦੱਸ ਦੇਣ ਲੱਗਾ ਵੀ ਪਟਵਾਰੀ ਨੂੰ ਚਾਰ ਵਾਰਾਂ ਟਰਾਂਸਫਰ ਕਰਾ ਦਿੱਤੀ ਜਾਵੇ, ਉਹ ਰੋਕਿਆ ਜਾਵੇ ਕਿਸ ਮਸਲੇ ਦੇ ਵਿੱਚ? ਪਟਵਾਰੀ ਸੁਨੀਲ ਕੁਮਾਰ। ਇਸੇ ਕਰਕੇ ਵੀ ਐਮਐਲਏ ਦਾ ਖਾਸ ਆ, ਖਾਸਮ ਖਾਸ ਆ, ਵੀ ਤੂੰ ਜਿਹੜੇ ਕੰਮ ਘੁਟਾਲੇ ਜਿਹੜੇ ਕਰਨੇ ਉਹ।
ਮਾਮਲਾ ਹੈ ਤੁਹਾਡਾ ਕਿ ਜਿਹੜਾ ਇਹਦੀ
ਇਹ ਚੌਂਕੀ ਖਾਸਾ ਦੇ ਨਹੀਂ, ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਸੀ ਵੀ ਇੱਥੇ ਝਗੜਾ ਹੋਣ ਦਾ ਖਤਰਾ ਅਤੇ ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਇਹ ਗੱਲ ਤੋਂ ਰੋਕਿਆ ਵੀ ਇੱਥੇ ਕੋਈ ਵੀ ਕੰਸਟਰਕਸ਼ਨ ਨਾ ਕਰਨ, ਬਸ ਹੋਰ ਕੋਈ ਮਸਲਾ ਨਹੀਂ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਤਸਦੀਕ ਕਰ ਰਹੇ ਹਾਂ ਕੀ ਮਸਲਾ ਉਹਦੇ ਮੁਤਾਬਕ।
ਇੱਕ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ ਜੀ, ਉਹਨਾਂ ਦਾ ਦਬਾਅ ਪਾਇਆ ਜਾ ਰਿਹਾ ਹੈ।
ਨਹੀਂ, ਸਾਡੇ ਕੋਲ ਕਿਸੇ ਐਮ ਐਲ ਏ ਦੀ ਕੋਈ ਗੱਲਬਾਤ ਨਹੀਂ ਆਈ। ਹਾਂਜੀ, ਆਹ ਪਲਾਟ ਦਾ ਇਹਨਾਂ ਦੋਨਾਂ ਤਰ੍ਹਾਂ ਦਾ ਮਸਲਾ, ਉਹ ਆਪਾਂ ਵੈਰੀਫਾਈ ਕਰ ਵੇਖ ਕਰਕੇ ਵੇਖ ਲੈਂਦੇ ਹਾਂ ਕੀ ਮਸਲਾ ਹੈ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੋਈ ਪਲਾਟ ਦਾ ਮਸਲਾ ਹੈ? ਕੀ ਭਰੋਸਾ ਦਿੱਤਾ ਗਿਆ ਪਰਿਵਾਰ?
ਵੀ ਦੋਨੇ ਪਾਰਟੀਆਂ ਉਹ 'ਚ ਕੋਈ ਦਖਲਅੰਦਾਜ਼ੀ ਨਾ ਕਰਨ, ਕੱਲ੍ਹ ਨੂੰ ਸਾਡੇ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਲਿਆ ਕੇ ਦਿਖਾਉਣ, ਜੋ ਰਾਈਟ ਹੋਏਗਾ ਉਹਨੂੰ ਦਵਾਂਗੇ।
ਦੂਜੀ ਪਾਰਟੀ ਕਿਹੜੀ ਹੈ?
ਉਹ ਪਾਰਟੀ ਵੀ ਆ ਜਾਏਗੀ, ਚੌਂਕੀ ਇੰਚਾਰਜ ਨੂੰ ਬੁਲਾ ਲਾਂਗੇ ਆਪਾਂ।
ਸਰ, ਇੱਕ ਪਾਸੇ ਸਰਕਾਰ ਬੜੇ ਦਾਅਵੇ ਕਰ ਰਹੀ ਹੈ ਦੂਜੇ ਪਾਸੇ ਸਰ ਅੱਗੇ।
ਕੋਈ ਲੜਾਈ ਤਾਂ ਨਹੀਂ ਹੋਈ ਹੁਣ?
ਨਹੀਂ, ਕੋਈ ਲੜਾਈ ਨਹੀਂ ਜੀ, ਅਸੀਂ ਲੜਾਈ ਨੂੰ ਰੋਕਣ ਕਰਕੇ ਹੀ ਇਹ ਕੀਤਾ।
ਪਰ ਪਾਰਟੀ ਦਾ ਇਹੀ ਇਲਜ਼ਾਮ ਹੈ ਕਿ ਕੋਈ ਐਮਐਲਏ ਦੀ ਸਿਫਾਰਸ਼ਾਂ ਲਾਈਆਂ ਜਾ ਰਹੀਆਂ ਨੇ, ਪੁਲਿਸ ਨੂੰ ਦਬਾਅ।
ਨਹੀਂ, ਸਾਡੇ ਕੋਲ ਨਹੀਂ, ਸਾਡੇ ਕੋਲ ਕੋਈ ਇੱਦਾਂ ਦੀ ਗੱਲਬਾਤ ਨਹੀਂ।